ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਤੁਹਾਨੂੰ ਦੱਸਣ ਜਾ ਰਹੇ ਹਾਂ। ਆਪਾਂ ਉਦੋਂ ਬਲਟੋਈ ਪਾਈ ਸੀਗੀ, ਉਹ ਬਲਟੋਈ ਵੱਡੀ ਸੀਗੀ ਹੈ ਨਾ, ਉਹ ਆਪਣੇ ਮਤਲਬ ਕਿ ਖਾਸੇ ਵੱਡੇ ਸਾਈਜ਼ ਦੀ ਸੀਗੀ। ਇਹ ਬਲਟੋਈ ਆ ਜਿਹੜੀ, ਇਹ ਇਹਨੂੰ ਵੀ ਬਲਟੋਈ ਹੀ ਕਹਿੰਦੇ, ਇਹਦਾ ਸਾਈਜ਼ ਹੈਗਾ ਜਿਹੜਾ ਬਹੁਤ ਛੋਟਾ ਹੈ ਹੈ ਨਾ। ਇਹ ਵੀ ਪਿੱਤਲ ਤੋਂ ਹੋਈ ਆ ਹੈ ਨਾ। ਇਹ ਤੁਹਾਨੂੰ ਦੱਸਿਆ, ਮੈਂ ਤਾਂ ਪੁਰਾਤਨ ਚੀਜ਼ਾਂ ਹੀ ਤੁਹਾਨੂੰ ਦਿਖਾਉਣੀਆਂ ਏ। ਤੁਹਾਨੂੰ ਜੇ ਮੇਰਾ ਉਪਰਾਲਾ ਵਧੀਆ ਲੱਗਦਾ ਹੁੰਦਾ, ਤੁਸੀਂ ਮੈਨੂੰ ਬਈ ਮਤਲਬ ਕਿ ਐਪਰੀਸ਼ੀਏਟ ਕਰਿਆ ਕਰੋ ਕਿ ਤੁਸੀਂ ਮੈਨੂੰ ਉਹ ਮਤਲਬ ਦੱਸਿਆ ਕਰੋ ਵੀ ਹਾਂ ਤੁਹਾਡਾ ਇਹ ਚੀਜ਼ ਵਧੀਆ ਹੈ ਨਾ, ਵੀ ਸਾਨੂੰ ਵਧੀਆ ਲੱਗਦੀ ਹੈਗੀ ਆ, ਹੈ ਨਾ। ਇਹਦੇ ਬਾਅਦ ਵਿੱਚ ਇੱਕ ਇਹਦੇ ਨਾਲ ਆਹ ਬਲਟੋਈ ਹੈ, ਇਹ ਵੀ ਬਲਟੋਈ ਹੀ ਕਹਾਉਂਦੀ ਹੈ, ਠੀਕ ਹੈ ਜੀ। ਇਹ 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 ਦੇਖੋ, ਇਹਦਾ ਢੱਕਣ ਵੀ ਆ ਉੱਤੇ। ਇਹ ਆਪਣੇ ਆਪਦੇ ਘਰ ਦੇ ਵਿੱਚ ਹੀ ਮੌਜੂਦ ਹੈਗੀਆਂ। ਇਹ ਆਪਣਾ ਪਰਿਵਾਰ ਹੈਗਾ ਜਿਹੜਾ ਬਹੁਤ ਮਤਲਬ ਕਿ ਸਾਦੇ ਤੇ ਸਿੰਪਲ ਰਹਿਣ ਵਾਲਾ ਤੇ ਮਤਲਬ ਪੁਰਾਤਨ ਚੀਜ਼ਾਂ ਨੂੰ ਪਹਿਲਾਂ ਤੋਂ ਹੀ ਪਿਆਰ ਕਰਨ ਵਾਲੇ ਹੈਗੇ ਆਪਣੇ। ਆਪਣਾ ਪਰਿਵਾਰ ਹੈ ਜਿਹੜਾ ਆਪਣਾ ਪੁਰਾਤਨ ਚੀਜ਼ਾਂ ਨੂੰ ਪਿਆਰ ਕਰਦਾ ਏ, ਵੀ ਇਹ ਨਹੀਂ ਹੈਗਾ ਗਾ ਵੀ ਉਹ ਚੀਜ਼ਾਂ ਜਿਵੇਂ ਹੁਣ ਇੰਨੇ ਇੰਨੇ ਸਾਲ ਪੁਰਾਣੀਆਂ ਇਹ, ਤੇ ਇਹ ਚੀਜ਼ਾਂ ਨੂੰ ਮਤਲਬ ਕਿ ਵੀ ਇਹ ਉਹ ਕਰ ਦੇਣਗੇ ਜਾਂ ਵੇਚ ਦੇਣਗੇ ਜਾਂ ਕੁਛ ਕਰ ਦੇਣਗੇ, ਸੱਟ ਦੇਣਗੇ। ਇਹਨਾਂ ਦਾ ਵੀ ਮਤਲਬ ਇਹ ਹੀ ਹੁੰਦਾ ਏ ਬਈ ਆਪਣੇ ਵਿਰਾਸਤੀ ਇਹ ਚੀਜ਼ਾਂ ਹੈਗੀਆਂ, ਆਪਣੇ ਪੁੱਤ ਪੋਤੇ ਗਾਂਹ ਬੱਚੇ ਦੇਖਣ ਵੀ ਆਹ ਚੀਜ਼ਾਂ ਇੱਦਾਂ ਹੁੰਦੀਆਂ ਏ। ਕਿਉਂਕਿ ਸਾਡੇ ਪਾਪਾ ਜੀ ਸੀਗੇ ਜਿਹੜੇ, ਉਹ ਵੀ ਪੜ੍ਹੇ ਲਿਖੇ ਸੀ, ਜਿਹੜੇ ਚਾਚਾ ਜੀ ਸਾਡੇ ਸੀਗੇ, ਉਹ ਵੀ ਪੜ੍ਹੇ ਲਿਖੇ ਸੀਗੇ, ਅਤੇ ਇੱਦਾਂ ਕਰਕੇ ਸਾਡੇ ਜਿਹੜੇ ਭੂਆ ਜੀ ਸੀਗੇ, ਉਹ ਵੀ ਗੌਰਮੈਂਟ ਜੋਬ 'ਤੇ ਸੀਗੇ, ਮਤਲਬ ਕਿ ਮੈਡੀਕਲ ਲਾਈਨ ਦੇ ਵਿੱਚ ਸੀਗੇ। ਇਸ ਕਰਕੇ ਵੀ ਸਾਨੂੰ ਮਤਲਬ ਪਹਿਲਾਂ ਤੋਂ ਹੀ ਥੋੜ੍ਹਾ ਜਿਹਾ ਲਗਾਅ ਹੀ ਸੀਗਾ ਇਹਨਾਂ ਚੀਜ਼ਾਂ ਦਾ। ਪਰ ਚਲੋ ਮੇਰੇ ਦੂਜੇ ਭੈਣ ਭਰਾਵਾਂ ਨੂੰ ਨਹੀਂ ਇੱਦਾਂ ਦਾ ਸ਼ੌਂਕ ਵੀ, ਚਲੋ ਮੈਨੂੰ ਥੋੜ੍ਹਾ ਜਿਹਾ ਸ਼ੌਂਕ ਹੈਗਾ ਏ ਵੀ ਮੈਂ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਜਾਣੂ ਕਰਾਵਾਂ, ਦੱਸਾਂ ਜਿਹੜੀਆਂ ਚੀਜ਼ਾਂ ਆਪਣੇ ਕੋਲੇ ਹੈਗੀਆਂ। ਹਾਲੇ ਤਾਂ ਮੈਂ ਤੁਹਾਨੂੰ ਹੋਰ ਵੀ ਬਹੁਤ ਕੁਛ ਦਿਖਾਉਣ ਜਾ ਰਹੀ ਹਾਂ, ਮਤਲਬ ਕਿ ਮੈਂ step wise step, videos wise videos. ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਮੇਰੇ, ਹੈ ਨਾ, ਮਤਲਬ ਕਿ ਨਾਲ ਸਾਰਾ ਤੁਹਾਨੂੰ ਦੇਖਦੇ ਹਾਂ, ਨਾਲ ਦੱਸਿਆ ਕਰੋ ਮੈਨੂੰ ਵੀ ਹਾਂਜੀ ਆਹ ਚੀਜ਼ ਵਧੀਆ। ਆਹ ਦੇਖੋ, ਇਹ ਵੀ ਬਲਟੋਈ ਆ ਇੱਦਾਂ ਦੀ ਕਰਕੇ, ਇੱਦਾਂ ਦੀ ਇਹ ਪਿੱਤਲ ਦੀ ਆ, ਠੀਕ ਆ। ਹੁਣ ਇਹ ਸਾਫ਼ ਕਰਨ ਵਾਲੀਆਂ ਕਿਉਂਕਿ ਚਿਰ ਹੋ ਗਿਆ ਪਈਆਂ ਨੂੰ, ਅਤੇ ਇਹ ਵੀ ਇੱਦਾਂ ਦੀ ਬਲਟੋਈ ਹੈਗੀ ਆ, ਠੀਕ ਆ ਜੀ। ਅਤੇ ਜੇ ਤੁਹਾਨੂੰ ਮੇਰੀਆਂ ਇਹ ਚੀਜ਼ਾਂ ਲੱਗਦੀਆਂ ਵੀ ਤੁਹਾਨੂੰ ਪੁਰਾਣੀਆਂ ਆਪਣੀਆਂ ਰਵਾਇਤੀ ਚੀਜ਼ਾਂ ਅਤੇ ਰਵਾਇਤੀ ਆਪਣੇ ਇਹ ਭਾਂਡੇ ਹੈਗੇ ਜਿਹੜੇ ਮਤਲਬ ਕਿ ਆਪਣੇ ਬਜ਼ੁਰਗ ਵਡੇਰੇ ਆਪਣੇ ਸਾਰੇ ਵਰਤਦੇ ਸੀਗੇ, ਜੇ ਤੁਹਾਨੂੰ ਮੇਰਾ ਇਹ ਉਪਰਾਲਾ ਵਧੀਆ ਲੱਗਦਾ ਹੈਗਾ ਏ ਤਾਂ ਤੁਸੀਂ ਮੈਨੂੰ ਦੱਸੋ ਵੀ ਹਾਂਜੀ ਤੁਸੀਂ ਇਹ ਕਰ ਰਹੇ ਹੋ, ਠੀਕ ਕਰ ਰਹੇ ਹੋ। ਤੁਹਾਡਾ ਸਾਰਿਆਂ ਦਾ ਮਤਲਬ ਕਿ ਮੈਂ ਵੀ ਧੰਨਵਾਦ ਕਰਦੀ ਹਾਂ ਕਿ ਮੈਨੂੰ ਵੀ ਇਹ ਮੌਕਾ ਮਿਲਿਆ ਇਹ ਚੀਜ਼ਾਂ ਕਰਨ ਦਾ, ਨਹੀਂ ਤਾਂ ਇਹ ਸਾਡੇ ਵੀ ਇੱਥੇ ਅੰਦਰ ਉੱਦਾਂ ਹੀ ਪਈਆਂ ਸੀਗੀਆਂ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you, ਮਿਹਰਬਾਨੀ, ਸਤਿ ਸ਼੍ਰੀ ਅਕਾਲ।